ਫਿਲੌਰ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਲੁੱਟੇ ਹੋਏ ਸਮਾਨ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਮਰਨਜੀਤ ਸਿੰਘ ਲੰਗ, ਡੀਐਸਪੀ ਫਿਲੌਰ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਦੋ ਵਿਅਕਤੀਆਂ ਨੂੰ ਇੱਕ ਚਾਂਦੀ ਦੀ ਚੇਨ, ਨਗਦੀ ਅਤੇ ਇੱਕ ਦਾਤਰ ਸਮੇਤ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਪਵਿੱਤਰ ਸਿੰਘ ਵਾਸੀ ਅਪਰਾ ਅਤੇ ਰਿੱਕੀ ਸਿੰਘ ਵਾਸੀ ਲੁਧਿਆਣਾ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਕਾਬੂ ਕੀਤੇ ਦੋਵੇਂ ਦੋਸ਼ੀ ਨਸ਼ੇ ਦੇ ਆਦੀ ਨੇ ਤੇ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਉਨ੍ਹਾਂ ਕਿਹਾ ਕਿ ਉਕਤ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪਿਛਲੇ ਕੁਝ ਮਹੀਨੇ ਕੁ ਤੋਂ ਇੱਥੇ ਇੱਕ ਫਿਲੌਰ ਦੇ ਏਰੀਏ ਦੇ ਵਿੱਚ ਇੱਕ ਜਿਹੜਾ ਗਰੋਹ ਸੀਗਾ, ਲੁੱਟਾਂ ਮਾਰਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ, ਉਹ ਐਕਟਿਵ ਹੋਇਆ ਸੀਗਾ। ਅੱਜ ਫਿਲੌਰ ਥਾਣਾ ਦੀ ਜਿਹੜੀ ਇੰਸਪੈਕਟਰ ਨੀਰਜ ਕੁਮਾਰ ਦੀ ਟੀਮ ਹੈ ਜਿਹੜੀ, ਉਹਨਾਂ ਨੇ ਸਫਲਤਾਪੂਰਵਕ ਉਹ ਗਰੋਹ ਨੂੰ ਫੜਿਆ ਤੇ ਇਹਦੇ ਵਿੱਚ ਸਾਡੇ ਫਿਲੌਰ ਥਾਣੇ ਦੇ ਪਿਛਲੇ ਇੱਕ ਮਹੀਨੇ ਦੇ ਵਿੱਚ 5 ਮੁਕੱਦਮੇ ਜਿਹੜੇ ਲੁੱਟ ਖੋਹ ਦੇ ਦਰਜ ਹੋਏ ਸੀ, ਉਹ ਟਰੇਸ ਹੋਏ ਨੇ। ਇਹ ਤੋਂ ਬਿਨਾਂ ਹੋਰ ਵੀ ਕਾਫੀ ਵਾਰਦਾਤਾਂ ਨੇ ਜਿਹੜੀਆਂ ਇਹ ਹਾਈਵੇ ਤੇ ਇਹ ਕਰਦੇ ਆ ਰਹੇ ਸੀਗੇ। ਕਾਫੀ ਲੋਕ ਸੀ ਜਿਹੜੇ ਪੁਲਿਸ ਕੋਲ ਰਜਿਸਟਰ ਨਹੀਂ ਸੀ ਕਰਾਉਂਦੇ। ਇਸ ਤਰ੍ਹਾਂ ਦੇ ਜਿਹੜੇ ਅਨਰਜਿਸਟਰਡ ਕੇਸ ਨੇ, ਉਹ ਕਾਫੀ ਸੋਲਵ ਹੋਏ ਨੇ ਇਹਦੇ ਵਿੱਚ। ਇਹਦੇ ਵਿੱਚ ਸਾਨੂੰ ਦੋ ਬੰਦੇ ਨੇ ਜਿਹੜੇ ਮੌਕੇ ਦੇ ਉੱਤੇ ਗ੍ਰਿਫਤਾਰ ਹੋਏ ਨੇ। ਇੱਕ ਜਿਹੜਾ ਇਹਨਾਂ ਦਾ ਹੋਰ ਸਾਥੀ ਹੈ ਜਿਹੜਾ, ਉਹਦੀ ਗ੍ਰਿਫਤਾਰੀ ਬਾਕੀ ਹੈ। ਇਹ 'ਚ ਮੈਂ ਦੱਸਣਾ ਚਾਹੂੰਗਾ, ਹਫ਼ਤਾ ਕੁ ਪਹਿਲਾਂ ਹੀ ਇੱਥੇ ਇੱਕ ਬਜ਼ੁਰਗ ਆਦਮੀ ਸੀਗਾ, ਫਿਲੌਰ ਫਾਟਕਾਂ ਦੇ ਨੇੜੇ ਉਹਦੀ ਜਿਹੜੀ ਐਕਟਿਵਾ ਸੀਗੀ, ਉਹਦੇ ਸੱਟ ਮਾਰ ਕੇ ਉਹਦੀ ਐਕਟਿਵਾ ਖੋਹ ਲਈ ਗਈ ਸੀ। ਉਹ ਕੇਸ ਵੀ ਸਾਡਾ ਇਹਦੇ ਵਿੱਚ ਟਰੇਸ ਹੋਇਆ। 2 ਦਿਨ ਪਹਿਲਾਂ ਇੱਥੇ ਇੱਕ ਸਿਲੰਡਰਾਂ ਦੀ ਰੇਹੜੀ 'ਤੇ ਕੰਮ ਕਰਦਾ ਸੀਗਾ ਮੁੰਡਾ, ਉਹਦੇ ਸੱਟ ਮਾਰ ਕੇ ਸਿਰ ਦੇ ਵਿੱਚ ਉਹਦੇ ਤੋਂ ਪੈਸੇ ਲੈ ਗਏ ਸੀ ਖੋਹ ਕੇ।